ਮੇਰਾ ਪੀਰ ਗਿਆਰਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ ਬੇੜਿਆਂ ਨੂੰ। ਮੇਰਾ ਪੀਰ ਗਿਆਰਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ ਬੇੜਿਆਂ ਨੂੰ। ਓ ਮੇਰਾ ਪੀਰ ਗਿਆਰਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ ਬੇੜਿਆਂ ਨੂੰ। ਮੇਰਾ ਪੀਰ ਗਿਆਰਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ ਬੇੜਿਆਂ ਨੂੰ। ਸਦਕੇ ਜਾਵਾਂ ਗੌਸੁਲ ਆਜ਼ਮ ਦੇ, ਜਾਵਾਂ ਗੌਸੁਲ ਆਜ਼ਮ ਦੇ, ਲਾਉਂਦਾ ਪਾਕ ਜੋ ਉਜੜੇ ਬੇੜਿਆਂ ਨੂੰ। ਮੇਰਾ ਪੀਰ ਗਿਆਰਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ ਬੇੜਿਆਂ ਨੂੰ। ਓ ਮੇਰਾ ਪੀਰ ਗਿਆਰਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ ਬੇੜਿਆਂ ਨੂੰ। ਬਾਰਾਂ ਸਾਲ ਬਾਅਦ ਮਾਈ ਰੂੜੀ ਨੇ ਜਦ ਆਪਣਾ ਪੀਰ ਬਣਾਇਆ ਸੀ, ਜਦ ਆਪਣਾ ਪੀਰ ਬਣਾਇਆ ਸੀ। ਝੰਜ ਬਾਜੇ ਵੱਜਦੇ ਆਉਂਦੀ ਸੀ, ਮੇਰਾ ਪੁੱਤਰ ਦਾ ਦਰ ਆਇਆ ਸੀ, ਮੇਰਾ ਪੁੱਤਰ ਦਾ ਦਰ ਆਇਆ ਸੀ। ਬਾਰਾਂ ਸਾਲ ਬਾਅਦ ਮਾਈ ਰੂੜੀ ਨੇ ਜਦ ਆਪਣਾ ਪੀਰ ਬਣਾਇਆ ਸੀ, ਝੰਜ ਬਾਜੇ ਵੱਜਦੀ ਆਉਂਦੀ ਸੀ, ਮੇਰਾ ਪੁੱਤਰ ਦਾ ਦਰ ਆਇਆ ਸੀ। ਜਿਹੜੇ ਗੌਸ ਪਾਕ ਦੇ ਦਰ ਤੱਕਦੇ, ਉਹ ਮਾਣਦੇ ਖੁਸ਼ੀਆਂ ਖੇੜਿਆਂ ਨੂੰ। ਮੇਰਾ ਪੀਰ ਗਿਆਰਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ ਬੇੜਿਆਂ ਨੂੰ।
ਤੁਸੀਂ ਦੇਖ ਰਹੇ ਜੇ STAR TV NEWS channel ਦੇ ਜਿਹੜਾ ਡੇਲੀ ਪਾਕਿਸਤਾਨ ਚੈਨਲ ਤੇ ਸਾਡੀ ਪ੍ਰੈਸ ਦੀ ਟੀਮ ਤਰਨਤਾਰਨ ਰੋਡ ਔਰ ਉੱਥੇ ਦੇ ਪ੍ਰਮੁੱਖ ਸੇਵਾਦਾਰ ਗੁਰਿੰਦਰ ਸਿੰਘ ਜੀ ਜੋ ਸੇਵਾ ਕਰ ਰਹੇ ਆ, ਉਹਨਾਂ ਦੇ ਨਾਲ ਮਨਦੀਪ ਜੀ ਆ ਸੇਵਾਦਾਰ। ਆਓ ਅਸੀਂ ਇਹਨਾਂ ਨਾਲ ਗੱਲ ਕਰਦੇ ਆ ਤੇ ਮਹਾਰਾਜ ਦੀ ਸੇਵਾ ਕਦੋਂ ਦੀ ਆਰੰਭ ਕੀਤੀ ਹੋਈ ਹੈ। ਹਾਂਜੀ ਸਾਹਿਬ।
ਇਹ ਜੀ ਸ਼ੇਖ ਅਬਦੁਲ ਜਿਲਾਨੀ ਬਾਬਾ ਗੌਸ ਪਾਕ ਜੀ ਦਾ ਗਿਆਰ੍ਹਵੀਂ ਵਾਲੀ ਸਰਕਾਰ ਦਾ ਹਰ ਸਾਲ ਦੀ ਤਰ੍ਹਾਂ ਅਸੀਂ ਦਸ ਸਾਲ ਤੋਂ ਇੱਥੇ ਮੇਲਾ ਉਰਸ ਮਨਾ ਰਹੇ ਹਾਂ। ਉਹਨਾਂ ਦੇ ਆਸ਼ੀਰਵਾਦ ਦੇ ਨਾਲ ਇਹ ਗਿਆਰ੍ਹਵਾਂ ਮੇਲਾ ਹੈ। ਤੇ ਬਾਬਾ ਜੀ ਦੀ ਕਿਰਪਾ ਨਾਲ ਔਰ ਸਾਰੀ ਸੰਗਤ ਦੇ ਆਪਣੇ ਵੀਰ ਪ੍ਰਬੰਧਕ ਜਿੰਨੇ ਵੀ ਸਾਡੇ ਭਰਾ ਨੇ, ਇਹਨਾਂ ਦੀ ਕਿਰਪਾ ਦੇ ਨਾਲ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਤੇ ਪਰਮਾਤਮਾ ਦੀ ਕਿਰਪਾ ਨਾਲ ਛਬੀਲ ਹੈ ਤੇ ਲੰਗਰ ਦਾ ਅਸੀਂ ਖਾਸ ਪ੍ਰਬੰਧ ਕੀਤਾ ਹੋਇਆ।
ਤੇ ਹਰ ਸਾਲ ਦੀ ਤਰ੍ਹਾਂ ਅਸੀਂ ਬਾਬਾ ਜੀ ਅੱਗੋਂ ਸੁੱਖ ਰੱਖਣ, ਕਿਰਪਾ ਰੱਖਣ, ਹਰ ਸਾਲ ਦੀ ਤਰ੍ਹਾਂ ਇੱਦਾਂ ਹੀ ਮਨਾਉਂਦੇ ਹਾਂ।
ਤੇ ਜਦੋਂ ਇਹ
ਇਹਦੇ ਵਿੱਚ ਜਿਹੜਾ ਇੱਕ ਹੋਰ ਦਰਬਾਰ ਬਣਾਇਆ, ਉਹ ਉਹ ਐਡਰੈਸ ਕੀ ਹੈ ਉਹਨਾਂ ਦਾ?
ਜੀ, ਇਹ ਸਾਡਾ ਮਜੀਠਾ ਮੇਨ ਦਰਬਾਰ ਹੈ ਜੀ, ਮਜੀਠੇ ਦਾਣਾ ਮੰਡੀ ਦੇ ਬੈਕ ਸਾਈਡ। ਉੱਥੋਂ ਦੇ ਜਿਹੜੇ ਸਾਡੇ ਮਹਾਂਪੁਰਸ਼, ਸਾਡੇ ਗੁਰੂ ਸੀ, ਉਹ ਉੱਥੋਂ ਦੇ ਨੇ। ਤੇ ਇੱਕ ਅਸੀਂ ਤਰਨਤਾਰਨ ਰੋਡ 'ਤੇ ਅਸੀਂ ਲੰਗਰ ਲਗਾਉਂਦੇ ਹਾਂ ਤੇ ਛਬੀਲ ਲਗਾਉਂਦੇ ਹਾਂ। ਇੱਕ ਉੱਥੇ ਇੱਥੇ ਵੀ ਉਹਨਾਂ ਦਾ ਅਹ, ਦਰਬਾਰ ਹੈ ਤੇ ਦਰਬਾਰ ਦੇ ਵਿੱਚ ਤਕਰੀਬਨ ਇੱਥੋਂ ਦੇ ਦਰਬਾਰ 'ਤੇ ਗਿਆਰਾਂ ਸਾਲ ਤੋਂ ਇਹ ਸੇਵਾ ਸਾਨੂੰ ਮਿਲੀ ਹੈ ਤੇ ਲੰਗਰ ਤੇ ਛਬੀਲ ਦਾ ਸੰਗਤ।
ਦਰਬਾਰ। ਇਹ ਕਿੰਨਵਾਂ ਉਰਸ ਇਹ ਕਿੰਨਵਾਂ ਉਰਸ ਮਨਾ ਰਹੇ ਅਸੀਂ?
ਇਹ ਗਿਆਰ੍ਹਵਾਂ ਉਰਸ ਮਨਾ ਰਹੇ ਹਾਂ ਜੀ ਅਸੀਂ, ਦਸ ਸਾਲ ਹੋ ਗਏ ਨੇ, ਗਿਆਰ੍ਹਵਾਂ ਉਰਸ ਹੈ। ਤੇ ਪਰਮਾਤਮਾ ਕਿਰਪਾ ਕਰੇ, ਇਹ ਸੇਵਾ ਸਾਨੂੰ ਮਿਲੀ ਹੈ ਤੇ ਹਰ ਸਾਲ ਇੱਦਾਂ ਹੀ ਅਸੀਂ ਨਿਭਾਉਂਦੇ ਰਹੀਏ ਵੀਰਾਂ ਭਰਾਵਾਂ ਤੇ ਸੱਜਣਾਂ ਦੇ ਨਾਲ।
ਅੱਜ ਦੇ ਯੂਥ ਨੂੰ ਅਸੀਂ ਕੀ ਮੈਸੇਜ ਦੇਵਾਂਗੇ, ਜਿਹੜਾ ਅੱਜ ਦਾ ਯੂਥ ਜਿਹੜਾ ਕੁਰਾਹੇ ਪੈ ਚੁੱਕਾ?
ਅੱਜ ਦੇ ਯੂਥ ਨੂੰ ਕਹਿੰਦੇ ਆ ਜੀ, ਪਰਮਾਤਮਾ ਦੇ ਲੜ ਲੱਗੋ, ਨਸ਼ਿਆਂ ਤੋਂ ਦੂਰ ਰਹੋ ਤੇ ਸਿਹਤ ਦਾ ਧਿਆਨ ਰੱਖੋ, ਭਲਵਾਨੀ ਕਰੋ, ਮਾਂ ਪਿਓ ਦੀ ਸੇਵਾ ਕਰੋ, ਬਸ ਜੀ ਇਸ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ ਹੁੰਦੀ।